ਮੰਮਾ, ਮੈਨੂੰ ਰੋਟੀ ਦੇ ਦੋ, ਭੁੱਖ ਲੱਗੀ ਆ।
ਹਾਂਜੀ ਪੁੱਤ। ਪੁੱਤ, ਤੇਰੇ ਪਾਪਾ ਨੂੰ ਮੈਂ ਕਿਹਾ ਆਉਣ ਵਾਲਾ ਹੀ ਆ, ਆਟਾ ਲੈ ਕੇ ਆਣਾ ਆ ਪੁੱਤ। ਇੱਕ ਰੋਟੀ ਪਈ ਆ, ਤੂੰ ਉਹ ਖਾ ਲਈ। ਉਹਨਾਂ ਨੇ ਆ ਜਾਣਾ ਆਟਾ ਲੈ ਕੇ। ਆਟਾ ਹੈ ਨਹੀਂ ਸੀ ਪੁੱਤ ਜਿਹੜਾ ਸੀਗਾ।
ਮੰਮਾ, ਉਹੀ ਦੇ ਦਿਓ।
ਮੈਂ ਦੇ ਦਿੰਨੀ ਆ ਤੈਨੂੰ, ਤੂੰ ਬੈਠ ਮੇਰਾ ਪੁੱਤ, ਮੈਂ ਤੈਨੂੰ ਦਿੰਨੀ ਆ। ਅੱਛਾ, ਉਹ ਜਿਹੜਾ ਸੀਗਾ ਪੁੱਤ ਮੈਂ ਸਵੇਰੇ ਬਣਾ ਲਿਆ, ਹੁਣ ਆਟਾ ਹੈ ਨਹੀਂਗਾ। ਅੱਛਾ, ਲੈ ਕੇ ਆਉਗੇ ਫਿਰ ਬਣਾਣੀ ਆ ਰੋਟੀ, ਠੀਕ ਆ?
ਏ।
ਆ ਲੈ ਲਾ ਆਟਾ, ਆਟਾ ਡੀਕਦੇ ਸੀ। ਖਾ ਲਿਓ ਪੁੱਤ ਰੋਟੀਆਂ। ਆ ਗਿਆ ਡੱਫ ਕੇ, ਆਹੀ ਕੁਛ ਕਰਨਾ ਇਹਨੇ।
ਪਾਣੀ ਦੇ, ਬਕਵਾਸ ਕਰਦੀ ਆਉਂਦੇ ਆਈ। ਪਾਣੀ ਲੈ ਕੇ ਜਲਦੀ।
ਲਓ ਪਾਣੀ।
ਹੂੰ। ਆ ਗਰਮ ਪਾਣੀ ਦੇਤਾ ਤੈਨੂੰ ਸ਼ਰਮ ਨਹੀਂ ਆਉਂਦੀ? ਠੰਡਾ ਪਾਣੀ ਦੇ ਲਿਆ ਕੇ।
ਨਹੀਂ, ਸ਼ਰਮ ਮੈਨੂੰ ਨਹੀਂ, ਤੁਹਾਨੂੰ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਠੰਡਾ ਪਾਣੀ ਕਿੱਥੋਂ ਦੇ ਦੇਵਾਂ? ਪਤਾ ਤੁਹਾਨੂੰ ਸਾਲ ਹੋ ਗਿਆ ਫਰਿੱਜ ਖਰਾਬ ਪਈ ਨੂੰ।
ਫੇਰ ਭਰਾ ਕੋਲੋਂ, ਕੰਜਰ ਕੋਲੋਂ ਪੈਸੇ ਲੈ ਕੇ ਫਰਿੱਜ ਨੂੰ ਠੀਕ ਕਰਾ ਲਾ, ਮੈਨੂੰ ਠੰਡਾ ਪਾਣੀ ਚਾਹੀਦਾ।
ਮੈਂ ਭਰਾ ਨੂੰ ਕਿੰਨਾ ਕੁ ਚਰੁੰਡੀ ਜਾਵਾਂ, ਕਿੰਨੇ ਕੁ ਮੰਗੀ ਜਾਵਾਂ ਭਰਾ ਤੋਂ?
ਚੁੰਡੀ ਜਾਵਾਂ, ਕਿੱਡੀ ਉਹਨੇ ਮੈਨੂੰ ਕੋਠੀ ਪਾ ਕੇ ਦੇਤੀ ਆ, ਬਕਵਾਸ ਕਰਦੀ ਕੁੱਤੇ ਵਾਂਗੂ।
ਮੰਗ ਲਾ ਭਰਾ ਤੋਂ, ਭਰਾ ਨੇ ਠੇਕਾ ਲੈ ਲਿਆ ਸਾਰੀ ਉਮਰ ਦਾ। ਤੈਨੂੰ ਸ਼ਰਾਬਾਂ ਪੀਣ ਦਾ ਪਤਾ ਆ,
ਠੇਕਾ ਨਹੀਂ ਲੈ ਲਿਆ ਉਹਨੇ। ਬਕਵਾਸ ਨਾ ਤੂੰ ਚੁੱਪ ਕਰਦੀ ਕਿ ਨਹੀਂ ਕਰਦੀ?
ਤੈਨੂੰ ਇਹ ਨਹੀਂ ਪਤਾ ਹੈਗਾ।
ਠੰਡੇ ਪਾਣੀ ਲੈ ਕੇ ਆ, ਜਿੱਥੋਂ ਮਰਜ਼ੀ ਲਿਆ ਕੇ ਦੇ।
ਸੁਣ ਲੈ ਮੇਰੀ ਗੱਲ, ਹੈ ਨਹੀਂ ਠੰਡਾ ਪਾਣੀ, ਮੈਂ ਕਿਸੇ ਦੇ ਘਰੋਂ ਨਹੀਂ ਮੰਗਣ ਜਾਣਾ। ਮੇਰੀ ਸੁਣ ਲੈ ਗੱਲ, ਤੈਨੂੰ ਸ਼ਰਮ ਹੋਣੀ ਚਾਹੀਦੀ ਆਪਣੇ ਆਪ ਥੋੜੀ ਬਹੁਤੀ। ਤੂੰ ਮੈਨੂੰ ਲੋਕਾਂ ਦੇ ਘਰਾਂ 'ਚ ਠੰਡਾ ਪਾਣੀ ਮੰਗਣ ਭੇਜਦਾ ਆ, ਤੇਰੀ ਫਰਿੱਜ ਖਰਾਬ ਪਈ ਆ, ਹੈ ਡੱਫ ਕੇ ਆ ਜਾਣਾ। ਤੈਨੂੰ ਆਪਣੇ ਢਿੱਡ ਦਾ ਫਿਕਰ ਆ ਤੇ ਨਾ ਤੈਨੂੰ ਆ ਫੁੱਲ ਭਰ ਕੁੜੀ ਨਹੀਂ ਦਿੰਦੀ, ਆ ਨਹੀਂ ਦਿੰਦੀ ਤੈਨੂੰ।
ਮੈਨੂੰ ਨਹੀਂ ਦੀਦਾ ਕੁਛ ਵੀ। ਸੁਣ ਲੈ ਮੇਰੀ ਗੱਲ ਧਿਆਨ ਨਾਲ, ਬਕਵਾਸ ਘੱਟ ਕਰਿਆ ਕਰ, ਨਹੀਂ ਤਾਂ ਮੈਂ ਚਪੇੜਾਂ ਛੰਡੂਗਾ ਤੈਨੂੰ ਮੈਂ।
ਉਹਦੇ ਚ ਪੇੜਾ ਛੰਡੂਗਾ ਤੂੰ?
ਆਪਣੇ ਆਪ ਸ਼ਰਮ ਕਰੋ। ਅਬ ਮੈਂ ਸਵੇਰ ਦੀ ਮੈਂ ਕੁੜੀ ਨੂੰ ਲਾਰੇ ਲਾਣ ਲੱਗੀ ਹਾਂ ਆਪ ਹੀ ਆਟਾ ਲੈ ਕੇ ਆਣਾ, ਭੁੱਖੀਆਂ ਬੈਠੀਆਂ ਸਵੇਰ ਦੀਆਂ ਅਸੀਂ, ਵੀ ਚੱਲ ਆਟਾ ਲੈ ਕੇ ਆਣਾ, ਕੋਈ ਗੱਲ ਨਹੀਂ ਮੈਂ ਤੈਨੂੰ ਰੋਟੀ ਪਕਾ ਕੇ ਦਿੰਨੀ ਆ। ਹੈ ਆ ਇਹਦੇ ਵੱਲ ਇਹਦੇ ਵੱਲ ਦੇਖ ਲੈ, ਆਪਣੇ ਡੱਫਣ ਦਾ ਪਿਆ ਆ ਤੈਨੂੰ।
ਮੈਨੂੰ ਨਹੀਂ ਕੁਛ ਵੀ ਦੀਦਾ, ਜੁੱਤੀ ਲਾ ਲੈਣੀ ਆ ਵੇ।
ਹੋਰ ਕਰਨ ਵੀ ਕੀ ਜੋਗਾ, ਕਰਨ ਕੀ ਜੋਗਾ ਤੂੰ, ਜੁੱਤੀਆਂ ਹੀ ਮਾਰਨ ਜੋਗਾ ਐ, ਮੈਂ ਤੈਨੂੰ ਦੱਸਾਂ।
ਬਕਵਾਸ ਕਰਦੀ ਕੁੱਤੇ ਵਾਂਗੂ।
ਜਦੋਂ ਗੱਲ ਹੁੰਦੀ ਭਰਾ ਤੋਂ ਲਿਆ, ਜਦੋਂ ਗੱਲ ਹੁੰਦੀ ਭਰਾ ਤੋਂ ਲਿਆ, ਭਰਾ ਨੇ ਮੇਰਾ ਠੇਕਾ ਲੈ ਲਿਆ ਸਾਰੀ ਉਮਰ ਦਾ।
ਠੇਕਾ ਹੀ ਲੈ ਲਿਆ ਸਾਲੇ ਨੇ। ਲੈ ਕੇ ਆ ਉਹਦੇ ਕੋਲੋਂ।
ਲੈ ਕੇ ਆ ਉਹਦੇ ਕੋਲੋਂ। ਉਹਨਾਂ ਦੇ ਘਰ 'ਚ ਵੀ ਮੈਂ ਕਲੇਸ਼ ਪਾਵਾਂ ਮੰਗ ਮੰਗ ਕੇ। ਆਪਣੇ ਆਪ ਸ਼ਰਮ ਚਾਹੀਦੀ ਆ।
ਇਹ ਨੰਗਿਆਂ ਨੇ ਗੱਲ ਲਾਤੀ ਮੇਰੇ।
ਭੁੱਖੇ ਨੰਗਿਆਂ ਨੇ ਗੱਲ ਨਹੀਂ ਲਾਤੀ, ਭੁੱਖੇ ਨੰਗੇ ਤੇ ਗੱਲ ਲਾਤੀ। ਧੀ ਉਹਨਾਂ ਨੇ ਆਪਣੀ ਜ਼ਿੰਦਗੀ ਰੋਲਤੀ।
ਤੂੰ ਬਕਵਾਸ ਕਰਨੀ ਬੰਦ ਕਰ ਦੇ ਹੁਣ, ਮੇਰੇ ਤੋਂ ਖਾ ਲੈਣੀ ਆ ਤੂੰ, ਤੈਨੂੰ ਮੈਂ ਦੱਸਾਂ। ਜਾ ਨੜ ਜਾ।
ਦੁਖੀ ਕੀਤਾ ਆ ਇਹਨੇ।
ਹੂੰ।
ਆ ਜਾ ਮੇਰਾ ਪੁੱਤ, ਤੈਨੂੰ ਰੋਟੀ ਦੇਵਾਂ ਜਿਹੜੀ ਪਈ ਆ ਇੱਕ, ਤੂੰ ਉਹ ਖਾ ਲਾ ਮੇਰਾ ਪੁੱਤ ਅਚਾਰ ਨਾਲ। ਅੱਛਾ ਮੇਰਾ ਪੁੱਤ ਰੋਟੀ ਖਾ ਕੇ ਪਾਣੀ ਪੀ ਲਾ। ਹੁਣ ਕੀ ਕਰਨਾ, ਆਟਾ ਤਾਂ ਬਥੇਰਾ ਲਿਆਤਾ। ਲੈ ਮੇਰਾ ਪੁੱਤ ਖਾ ਲਾ।
ਏ ਤੈਨੂੰ ਪਾਣੀ ਮੰਗਿਆ ਸੀ, ਤੈਨੂੰ ਪਾਣੀ ਮੰਗਿਆ ਸੀ ਤੇਥੋਂ।
ਮੈਂ ਕਿਹਾ ਨਾ ਪਾਣੀ ਮੈਂ ਕਿੱਥੋਂ ਦੇ ਦੇਵਾਂ,
ਕਿੱਥੋਂ ਲੈਣਾ ਪਾਣੀ? ਕਿੱਥੋਂ ਦੇਈਦਾ ਹੁੰਦਾ ਪਾਣੀ?
ਹੈ ਨਹੀਂ ਠੰਡਾ ਪਾਣੀ।
ਪਾਣੀ ਹੈ ਨਹੀਂ। ਦੋ ਹਜ਼ਾਰ ਰੁਪਈਆ ਦੇ ਮੈਨੂੰ ਆਪਣੇ ਭਰਾ ਦੇ ਕੋਲ ਲਿਆ ਕੇ। ਮੈਂ ਠੇਕੇ ਵਾਲੇ ਦੇ ਪੈਸੇ ਦੇਣੇ ਆ।
ਮੈਂ ਨਹੀਂ ਮੰਗਣਾ ਪਰ
ਬੁੱਕ ਬੁੱਕ ਬਕਵਾਸ ਕਰਦੀ ਹੈ, ਬਕਵਾਸ ਕਰਦੀ ਹੈ ਤੂੰ।
ਪਾਪਾ, ਮਮਾ ਨੂੰ ਛੱਡ ਦੋ।
ਮੈਂ ਨਹੀਂ ਭਰਾ ਤੋਂ ਪੈਸੇ ਮੰਗਣੇ, ਸੁਣ ਲੈ ਮੇਰੀ ਗੱਲ ਸਿੱਧੀ।
ਮੈਨੂੰ ਦੋ ਹਜ਼ਾਰ ਰੁਪਈਆ ਚਾਹੀਦਾ। ਮੈਨੂੰ ਠੇਕੇ ਹਾਤੇ ਵਾਲੇ ਸ਼ਰਾਬ ਨਹੀਂ ਦਿੰਦੇ। ਮੈਨੂੰ ਦੋ ਹਜ਼ਾਰ ਰੁਪਈਆ ਚਾਹੀਦਾ।
ਤੇ ਮੈਂ ਫਰਿੱਜ ਠੀਕ ਨਹੀਂ ਕਰਾਂਦੀ, ਮੈਂ ਤੈਨੂੰ ਸ਼ਰਾਬਾਂ ਲਈ ਮੰਗ ਕੇ ਦਵਾਂ ਭਰਾ ਨੂੰ?
ਮੈਨੂੰ ਕੋਈ ਮਤਲਬ ਨਹੀਂ, ਮੈਨੂੰ ਦੋ ਹਜ਼ਾਰ ਰੁਪਇਆ ਲਿਆ ਦੇ, ਨਹੀਂ ਤਾਂ ਤੈਨੂੰ ਮੈਂ ਦੱਸਾਂ।
ਮੈਂ ਨਹੀਂ ਭਰਾ ਤੋਂ ਪੈਸੇ ਮੰਗਣੇ, ਮੈਂ ਤੈਨੂੰ ਦੱਸ ਦਿੱਤਾ। ਆ ਸ਼ਰਮ ਕਰ ਲੈ, ਕੁੜੀ ਨੂੰ ਸਕੂਲੋਂ ਬਿਠਾਇਆ ਆ, ਨਾ ਕੱਟ ਕੇ ਅਗਲਿਆਂ ਨੇ ਫੀਸਾਂ ਨਹੀਂ ਭਰੀਆਂ।
ਹਾਂ,
ਮੈਂ ਤੈਨੂੰ ਸ਼ਰਾਬਾਂ ਨੂੰ ਪੈਸੇ ਮੰਗਾ ਕੇ ਦਵਾਂ?
ਮੈਂ ਠੇਕਾ ਲਿਆ ਆ,
ਮੈਂ ਨਹੀਂ ਦੇ ਸਕਦੀ।
ਮੈਂ ਠੇਕਾ ਲਿਆ ਤੇਰੀ ਕੁੜੀ ਦਾ।
ਹੋਰ ਕਿਹਨ ਠੇਕਾ ਲਿਆ ਆ, ਕਿਹਨ ਠੇਕਾ ਲਿਆ ਦੱਸੀ ਮੈਨੂੰ ਜਰਾ।
ਮੈਨੂੰ ਸ਼ਰਾਬ ਲੈ ਮਤ, ਮੈਨੂੰ ਸ਼ਰਾਬ ਨਾਲ ਮਤਲਬ ਹੈ। ਮੈਂ ਮਰ ਜਾਣਾ ਸ਼ਰਾਬ ਤੋਂ ਬਿਨਾਂ। ਮੈਨੂੰ ਸ਼ਰਾਬ, ਮੈਨੂੰ ਪੈਸੇ ਲਿਆ।
ਜਾ ਮਰ ਜਾ, ਮਰ ਜਾ ਜਾ ਕੇ।
ਹਾਏ ਲੈ
ਰੋਜ਼ ਰੋਜ਼ ਮਰਨ ਨਾਲੋਂ ਇੱਕ ਵਾਰੀ ਮਰਨਾ ਚੰਗਾ।
ਚੱਲਿਆ ਮੈਂ ਫੇਰ। ਲੈ ਹੁਣ ਮੈਨੂੰ, ਲੈ ਹੁਣ ਮੈਂ ਚੱਲਿਆ, ਮੈਂ ਗੱਡੀ ਥੱਲੇ ਸਿਰ ਦੇ ਦੇਣਾ ਜਾ ਕੇ।
ਕੋਈ ਨਹੀਂ ਪੁੱਤ, ਰੋਜ਼ ਜਿਹੜੇ ਮਰਦੇ ਨਾ ਘੁੱਟ ਘੁੱਟ ਕੇ, ਉਹ ਮਰਨ ਨਾਲੋਂ ਸਾਨੂੰ ਇੱਕ ਵਾਰ ਮਰਨਾ ਇਹਦਾ ਚੰਗਾ ਆ।
ਹਾਏ ਹਾਏ, ਲੈ ਲੈ ਮੈਂ ਹੁਣ ਚੱਲਿਆ।
ਮੰਮਾ, ਰੋਕ ਲਓ ਪਾਪਾ ਨੂੰ।
ਹਾਂ ਹਾਂ ਹਾਂ, ਲੈ ਹੁਣ ਨਾ ਮੈਨੂੰ ਚੱਲਿਆ ਹੁਣ ਮੈਂ।
ਸੁਣ ਲੈ ਮੇਰੀ ਗੱਲ, ਸੁਣ ਲੈ ਮੇਰੀ ਗੱਲ, ਬਹਿ ਜਾ ਉੱਥੇ।
ਹਾਂ ਹਾਂ
ਮੈਂ ਕੁੜੀ ਮੈਂ ਫੇਰ ਕੁੜੀ ਨੂੰ ਦੇਖਦੀ ਆ।
ਹਾਏ ਹਾਂ।
ਅੱਛਾ, ਮੈਂ ਮੈਂ ਕੋਈ ਗੱਲ ਨਹੀਂ।
ਮੈਨੂੰ ਮੈਨੂੰ ਪਹਿਲਾਂ ਦੋ ਹਜ਼ਾਰ ਰੁਪਈਆ ਲਿਆ ਕੇ ਦੇ।
ਮੈਂ
ਮੈਨੂੰ ਠੇਕੇ ਹਾਤੇ ਵਾਲੇ ਸ਼ਰਾਬ ਨਹੀਂ ਦਿੰਦੇ।
ਪ੍ਰਭ, ਹੁਣ ਦੱਸ ਮੈਂ ਕੀ ਕਰਾਂ?
ਮੰਮਾ, ਮੈਂ ਮਾਮੇ ਨਾਲ ਗੱਲ ਕਰਦੀ, ਮੈਂ ਮਾਮੇ ਕੋ ਮੰਗਦੀ ਆ।
ਹਾਏ ਹਾਂ ਹਾਂ, ਮੈਨੂੰ ਮੰਗ ਫੇ ਹੈ, ਮੈਨੂੰ ਜਿੱਥੋਂ ਮਰਜ਼ੀ ਪੈਸੇ ਲਿਆ ਕੇ ਦੇ।
ਪੁੱਤ, ਤੂੰ ਕਰ ਲੈ ਮਾਮੇ ਨੂੰ ਫੋਨ, ਮੈਂ ਤਾਂ ਨਹੀਂ ਕਰਨਾ ਪੁੱਤ।
ਹਾਂ, ਮੈਂ ਇੱਥੇ ਬੈਠਾ, ਮੈਂ ਇੱਥੇ ਬੈਠਾ, ਮੈਨੂੰ ਪਹਿਲਾਂ ਪੈਸੇ ਲਿਆ ਕੇ ਦੇ।
ਪੁੱਤ, ਤੂੰ ਕਰ ਲੈ ਆਪਣੇ ਮਾਮੇ ਨੂੰ ਫੋਨ। ਉਹਨ ਤਾਂ ਰੋਜ਼ ਕਹਿਣਾ ਇਹਨਾਂ ਦਾ ਤਾਂ ਕੰਮ ਹੀ ਇਹ ਹੋ ਗਿਆ। ਪੁੱਤ, ਤੂੰ ਕਰ ਲੈ ਆਪਣੇ ਮਾਮੇ ਨੂੰ ਫੋਨ, ਚੰਗਾ ਨਹੀਂ ਲੱਗਦਾ, ਤੂੰ ਕਹਿ ਦੇ ਮਾਮੇ ਨੂੰ।
ਹਾਂ ਹਾਂ, ਪਹਿਲਾਂ ਮੈਨੂੰ ਪੈਸੇ ਦੇ।
ਇਹਨੇ ਤਾਂ ਸਾਡਾ ਲਹੂ ਪੀਤਾ ਪਿਆ ਆ, ਕਿੱਥੇ ਮਰੀਏ ਅਸੀਂ।
ਹਮ, ਹਮ।
ਇਹ ਤਾਂ
ਮਰ ਜਾਓ ਜਾ ਕੇ ਜਿੱਥੇ ਮਰਨਾ, ਇੰਨੀਆਂ ਨਹਿਰਾਂ 'ਚ ਪਾਣੀ ਆਇਆ, ਜਾ
ਕੋਈ ਗੱਲ ਨਹੀਂ, ਮਰ ਜਾਵਾਂਗੇ, ਤੇਰੇ ਤਾਂ ਹੀ ਠੰਡ ਪੈਣੀ ਆ।
ਜਾਓ।
ਪੁੱਤ, ਦੇਖ ਲੈ ਆਪਣੇ ਮਾਮੂ ਨੂੰ ਫੋਨ ਕਰਕੇ ਕਰੀ।
ਹਾਂਜੀ। ਹੈਲੋ ਮਾਮੂ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਆ। ਮਾਮੂ, ਮੈਨੂੰ ਦੋ ਹਜ਼ਾਰ ਰੁਪਇਆ ਚਾਹੀਦਾ ਸੀ, ਸਕੂਲੇ ਦੇਣਾ ਸੀਗਾ। ਹਾਂਜੀ, ਸਕੂਲ ਵਾਲਿਆਂ ਨੇ ਮੇਰਾ ਨਾਮ ਕੱਟਤਾ। ਆਉਣ ਲੱਗੇ ਤੁਸੀਂ? ਚਲੋ ਆ ਜਾਓ ਫਿਰ। ਓਕੇ।
ਤੇ ਕੀ ਕਹਿੰਦੇ ਮਾਮੂ?
ਮਾਮੂ ਕਹਿੰਦੇ ਮੈਂ ਆਉਣ ਲੱਗਾ ਆ ਘਰੇ।
ਅੱਛਾ, ਕਹਿੰਦੇ ਦੇ ਦੂੰਗਾ ਪੈਸੇ।
ਹਾਂਜੀ, ਮੈਂ ਕਿਹਾ ਫਿਰ ਸਕੂਲ ਦੇਣੇ ਆ ਤਾਂ ਕਰਕੇ।
ਚੱਲ ਮੇਰਾ ਪੁੱਤ, ਕੋਈ ਗੱਲ ਨਹੀਂ, ਤੂੰ ਏਦਾਂ ਕਹਿ ਦਿੱਤਾ। ਚੱਲ ਠੀਕ ਆ। ਚੱਲ ਪੁੱਤ, ਉਹਨੂੰ ਦੱਸ ਦੇ, ਅੰਦਰ ਪੈ ਜਾਵੇ, ਉੱਠ ਕੇ ਡਿੱਗੀ, ਦੱਸ ਦੇ। ਚੱਲ ਪਾ ਦਈਏ ਉੱਠ ਕੇ ਉਹਨੂੰ ਅੰਦਰ ਠਾਲ ਪੁੱਤ।
ਪਾਪਾ, ਪਾਪਾ, ਮੈਂ ਮਾਮੂ ਨੂੰ ਫੋਨ ਕਰਤਾ, ਉਹ ਪੈਸੇ ਲੈ ਕੇ ਆਂਦੇ ਪਏ, ਤੁਸੀਂ ਅੰਦਰ ਪੈ ਜਾਓ।
ਲੱਗੇ ਦੇਣ ਪੈਸੇ।
ਹਾਂਜੀ, ਤੁਸੀਂ ਅੰਦਰ ਪੈ ਜਾਓ, ਆ ਜਾਓ।
ਪੁੱਤ, ਇੱਧਰੋਂ ਫੜ, ਪੈ ਜਾਓ ਇੱਥੇ ਪੈ ਜਾਓ। ਦੇਖ ਲੈ ਪ੍ਰਭ, ਇਹਦਾ ਕੱਲੇ ਦਾ ਢਿੱਡ ਨਹੀਂ ਭਰਦਾ, ਸਾਨੂੰ ਕੀ ਲਿਆ ਕੇ ਦੇਣਾ ਆ? ਹੈ, ਸਾਡਾ ਕੀ ਦੇਖਣਾ ਇਹਨੇ? ਇਹ ਤਾਂ ਆਪਣੇ ਜੋਗਾ ਵੀ ਨਹੀਂ ਕਮਾ ਸਕਦਾ ਵੀ ਮੈਂ ਆਪਣਾ ਹੀ ਚੱਕ ਚੱਕੜ ਚੱਕੀ ਜਾਵਾਂ।
ਆਹ ਸਾਲੀ ਕਿੱਦਾਂ ਬਕਵਾਸ ਕਰਦੀ। ਹਜੇ ਕੱਲ ਮੈਂ ਦੋ ਸੌ ਰੁਪਇਆ ਦਿੱਤਾ ਤੈਨੂੰ।
ਅੱਛਾ ਆ ਸੁਰਤ ਨੂੰ ਹੱਥ ਮਾਰ ਮਰ ਜਾ, ਤੈਨੂੰ ਸੁਰਤ ਹੈਗੀ ਆ?
ਹਾਂ, ਸੋ ਤੋਂ ਮੈਂ ਨਾ ਮੈਂ ਬੇਹੋਸ਼ ਹਾਂ।
ਬੇਹੋਸ਼ ਹੀ ਹੋਇਆ ਵਾ ਰੱਜ ਕੇ ਡੱਫ ਕੇ ਤੂੰ।
ਹਾਂ,
ਨਹੀਂ ਕੱਲ ਦਿੱਤਾ ਸੀ, ਹਫਤਾ ਹੋ ਗਿਆ ਦੋ ਸੌ ਰੁਪਈਆ ਦਿੱਤੇ ਨੂੰ, ਤੇ ਤੈਨੂੰ ਮੈਨੂੰ ਬਿਲਕਦੀ ਨੂੰ ਵੀ ਹਫਤਾ ਹੋ ਗਿਆ ਵੀ ਆਟਾ ਮੁੱਕਣ ਵਾਲਾ ਆ, ਘਰ ਆਟਾ ਲੈ ਆਈ, ਆਟਾ ਮੁੱਕਣ ਵਾਲਾ ਆ।
ਹਫ਼ਤਾ ਹੋ ਗਿਆ। ਲੈਂਦੀ ਰਹਿੰਦੀ ਪੈਸੇ, ਝੂਠ ਬੋਲਦੀ ਰਹਿੰਦੀ ਆ, ਮੇਰੀ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਰੱਖ ਲੈਂਦੀ ਆ।
ਉਹ ਮੈਂ ਪੀ ਜੰਨੀ ਆ, ਮੈਂ ਪੀ ਜੰਨੀ ਆ, ਆਹ ਜਿਹੜੀ ਤੇਰੇ ਢਿੱਡ 'ਚ ਪਾ ਕੇ ਆਨਾ ਨਾ ਰੋਜ਼ ਡੱਫ ਕੇ, ਉਹ ਨੀ ਤੈਨੂੰ ਦੀਂਦਾ?
ਹਾਂ ਹਾਂ, ਹਾਏ, ਮੈਨੂੰ ਛੇਤੀ ਪੈਸੇ ਦੇ ਦੇ, ਮੈਂ ਠੇਕੇ ਵਾਲੇ ਹਾਤੇ ਵਾਲੇ ਦੇ ਪੈਸੇ ਦੇਣ ਜਾਣਾ। ਹਾਏ,
ਕੋਈ ਨੀ, ਉਹਨੇ ਕਿਹੜਾ ਹੁਣ ਹੈਲੀਕਾਪਟਰ ਚ ਆਣਾ, ਆਊਗਾ ਤਾਂ ਹੁਣ ਦਊਂਗੀ, ਉੜ ਕੇ ਤਾਂ ਨਹੀਂ ਆਣਾ ਉਹਨੇ।
ਉਹਨੂੰ ਨਾ ਕੁਛ ਵੀ ਦੱਸੀ, ਉਹਨੂੰ ਨਾ ਦੱਸੀ ਕੁਛ ਵੀ।
ਦੱਸਣਾ ਤੇਰੀ ਹਾਲਤ ਦੇਖਣੀ ਆ,
ਹਾਂ, ਮੈਂ ਸ਼ਰਾਬ ਤੋਂ ਬਿਨਾਂ ਨਹੀਂ ਰਹਿ ਸਕਦਾ ਹੁਣ।
ਤੇਰੀ ਹਾਲਤ ਨਹੀਂ ਉਹਨੇ ਦੇਖਣੀ, ਉਹਨੂੰ ਪਤਾ ਨਹੀਂ ਲੱਗਣਾ। ਆ ਜਾ ਪ੍ਰਭ, ਪਿਆ ਰਹਿਣ ਦੇ, ਜਦ ਮਾਮੂ ਆ ਜਾਊਗਾ ਤੇਰੇ ਫੇਰ ਦੇਖ ਲੈਨੇ ਆ। ਆ ਗਿਆ ਸ਼ਿੰਦੇ?
ਹਾਂ ਦੀਦੀ, ਕਿੱਦਾਂ ਹਾਲ?
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾ ਸ਼ਿੰਦੇ ਇੱਧਰ ਹੀ
ਮੰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਕਿੱਦਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ?
ਬਹਿ ਜਾ। ਰਹਿਣ ਦੇ ਸ਼ਿੰਦੇ, ਬੁਲਾ ਨਾ ਤੂੰ।
ਹੋਰ ਦੀਦੀ?
ਠੀਕ ਹੋ ਸ਼ਿੰਦੇ?
ਹੂੰ।
ਹਾਂ, ਉਹ ਪੀ ਕੇ ਸ਼ਰਾਬੀ ਦੇਖ ਲਾ ਡੱਫ ਕੇ ਆ ਕੇ ਪਿਆ ਆ। ਹੁਣ ਮੈਂ ਦੱਸ ਕੀ ਕਰਾਂ,
ਇੱਦਾਂ ਕਿੱਦਾਂ ਸਰੂਗਾ ਦੀਦੀ?
ਬਹੁਤ ਔਖਾ ਆ, ਕੀ ਕਰੀਏ ਹੁਣ।
ਆਹ ਲੈ ਪੈਸੇ, ਪ੍ਰਭਕੀਰਤ ਨੇ ਫੋਨ ਕੀਤਾ ਸੀ ਮੈਨੂੰ, ਕਹਿੰਦੀ ਫੀਸ ਦੇਣੀ ਆ ਸਕੂਲੇ ਅਤੇ ਦੋ ਹਜ਼ਾਰ ਰੁਪਈਆ ਚਾਹੀਦਾ, ਦੋ ਹਜ਼ਾਰ ਆ। ਅਤੇ
ਆਹੋ ਸ਼ਿੰਦੇ, ਹੁਣ ਤੈਨੂੰ ਕੀ ਦੱਸਾਂ, ਫੀਸ ਵੀ ਦੇਣੀ ਆ ਭਰਾਵਾ। ਇਹ ਚੱਲ ਮੈਂ ਇੱਦਾਂ ਕਰੂੰਗੀ, ਪੰਜ ਸੌ ਰੁਪਈਆ ਮੈਂ ਫੀਸ ਦੇ ਦੂੰਗੀ ਸਕੂਲੇ, ਪੰਜ ਸੌ ਦਾ ਮੈਂ ਰਾਸ਼ਨ ਪਵਾ ਲਊਂਗੀ।
ਹੂੰ
ਘਰ 'ਚ ਆਟਾ ਵੀ ਨਹੀਂ, ਸਵੇਰ ਦੀਆਂ ਭੁੱਖੀਆਂ ਹੀ ਬੈਠੀਆਂ। ਆ ਡੱਫ ਕੇ ਆਇਓ ਆ, ਠੇਕੇ ਤੇ ਆਧਾਰ ਕੀਤਾ ਆ, ਤੈਨੂੰ ਪਤਾ ਹੀ ਆ ਠੇਕੇ ਵਾਲੇ ਕਿੱਦਾਂ ਦੇ ਹੁੰਦੇ ਆ, ਐਵੇਂ ਕੁੱਟੂ ਮਾਰੂਗੇ। ਹਜ਼ਾਰ ਰੁਪਈਆ ਉੱਥੇ ਡੰਬਣਾ, ਦੇਣਾ ਤਾਂ ਦੋ ਹਜ਼ਾਰ ਆ, ਹੁਣ ਇਹਨੂੰ ਮੈਂ ਹਜ਼ਾਰ ਦੇ ਦੂੰਗੀ। ਮਾਰਨ ਦੀਆਂ ਧਮਕੀਆਂ ਸ਼ਿੰਦੇ ਦਿੰਦਾ, ਕਹਿੰਦਾ ਮੈਂ ਮਰ ਜਾਣਾ। ਕੁੜੀ
ਕੁੱਟ ਲਾਂਦੇ ਦੀਦੀ ਠੇਕੇ 'ਤੇ, ਕੋਈ ਗੱਲ ਨਹੀਂ, ਇਹਨੂੰ ਤਾਂ ਹੀ ਅਕਲ ਆਉਣੀ ਆ। ਇਹ ਥੋੜ੍ਹਾ ਮਤਲਬ ਆ ਘਰੇ ਵੀ ਬੰਦਾ ਦੇਖੇ ਮਾੜਾ ਮੋਟਾ।
ਸ਼ਿੰ ਸ਼ਿੰਦੇ ਉਹ ਤਾਂ ਹੈਗਾ ਆ, ਮੈਂ ਤੇਰੀ ਗੱਲ ਮੰਨਦੀ, ਜੇ ਕੁੱਟਿਆ ਮਾਰਿਆ ਦੁੱਖ ਫੇਰ ਸਾਨੂੰ ਹੀ ਹੋਣਾ ਆ, ਫੇਰ ਮੈਂ ਤੁਹਾਨੂੰ ਫੋਨ ਕਰੂੰਗੀ, ਹੁਣ ਸ਼ਿੰਦੇ ਆਇਓ, ਇਹਨੂੰ ਐ ਕੀਤਾ ਉਹ ਕੀਤਾ, ਮਾਰਿਆ ਕੁੱਟਿਆ ਹੈ, ਹੁਣ ਕੀ ਕਰਾਂ ਮੈਂ।
ਚੱਲ ਛੱਡ ਦੇ ਤੂੰ ਇਹਦਾ ਖਹਿੜਾ ਤੂੰ, ਕੋਈ ਨਹੀਂ ਮਾਂ ਫੀਸ ਤੂੰ ਦੇ ਨਿਆਣੇ ਦੇ ਸਕੂਲੇ, ਦੇਖੂੰਗਾ ਮੈਂ ਵੀ, ਤੈਨੂੰ ਪਤਾ ਹੀ ਆ ਨਾ।
ਘਰੋਂ ਫੇਰ ਵੀ ਜਿੱਦਾਂ ਵੀ ਆ ਮਰਜ਼ੀ ਮਾੜਾ ਮੋਟਾ ਟਾਈਮ ਕੱਢ ਕੇ ਤਾਂ ਮੈਂ ਹੁਣ ਅੱਜ ਬਚ ਬਚਾ ਕੇ ਆਇਆ।
ਮੈਂ ਉਹੀ ਤਾਂ ਕਹਿੰਦੀ ਆ ਵੀ ਮੈਂ ਤੈਨੂੰ ਕਿੰਨਾ ਕਿਸ਼ਨ ਦੇ ਤੰਗ ਕਰੀ ਜਾਊਂਗੀ। ਤੂੰ ਵੀ ਹੁਣ ਦੇਖ ਲੋਕ ਲੁਕਾ ਕੇ ਆਉਂਦਾ ਹੋਣਾ ਆ, ਦਿੰਦਾ ਆ ਹੈ ਹੁਣ ਜੇ।
ਉਹ ਚੱਲ ਕੋਈ ਗੱਲ ਨਹੀਂ, ਉਹ ਨਹੀਂ ਭੈਣ, ਕੋਈ ਨਹੀਂ ਗੱਲ ਹੈਗੀ, ਕੋਈ ਨਹੀਂ, ਛੱਡ ਤੂੰ ਉਹ ਗੱਲਾਂ।
ਮਾਮੂ, ਪਾਪਾ ਨੇ ਮੰਮਾ ਨੂੰ ਵੀ ਬਹੁਤ ਕੁੱਟਿਆ।
ਹਾਂ ਪੁੱਤ। ਅੱਛਾ, ਇਹ ਤਾਂ ਗਲਤ ਗੱਲ ਆ ਦੀਦੀ, ਦੱਸ।
ਚੱਲ ਕੋ ਕੀ ਕਰਾਂ ਪੁੱਤ, ਹੁਣ ਕੀ ਕਰਾਂ? ਸਾਹਮਣੇ ਸ਼ਿੰਦੇ ਏਦਾਂ ਹੀ ਹੁਣ ਕੁੜੀ ਦੇ ਹਰ ਵੇਲੇ ਹੱਥ ਚਲਾਕੀ ਕਰਨੀ, ਨਿਆਣਾ ਦੇਖਦਾ ਹੁਣ ਉਹ ਵੀ ਹਰ ਵੇਲੇ ਦੁਖੀ ਰਹਿੰਦਾ ਨਿਆਣਾ, ਕੀ ਕਰੇ? ਇਹਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਮੇਰੀ ਕੁੜੀ ਦੇਖ ਭੋਰਾ ਭਰ ਫੁੱਲ ਭਰ ਬੱਚਾ ਆ, ਸਕੂਲੋਂ ਉਠਾ ਕੇ ਬਿਠਾਈਓ ਆ। ਉਹ ਫੇਰ ਇੰਨੀ ਸਮਝਦਾਰ ਆ, ਮੈਂ ਕਹਿੰਦੀ ਫੇਰ ਦੁੱਖ ਦੇਖਦੀ ਆ ਪਿਓ ਦਾ।
ਪਿੱਛੇ ਜੇ ਤਾਂ ਹਟ ਗਿਆ ਸੀਗਾ, ਵਿੱਚੇ ਫੇਰ ਲੱਗ ਪਿਆ ਹੈ ਪੀਣ।
ਉਹ ਸ਼ਿੰਦੇ ਤੈਨੂੰ ਪਤਾ ਹੀ ਆ ਸ਼ਰਾਬੀ ਕਿੱਥੇ ਸੁਧਰਦੇ ਆ।
ਜ਼ਿਆਦਾ ਨਹੀਂ ਕੁੱਟਿਆ ਤੈਨੂੰ?
ਨਹੀਂ ਨਹੀਂ, ਜ਼ਿਆਦਾ ਤਾਂ ਨਹੀਂ, ਉਹ ਮਾਰਿਆ ਤਾਂ ਨਹੀਂ ਹੈਗਾ।
ਦੱਸ ਕਿਹੜੀਆਂ ਗੱਲਾਂ ਕਰਦੀਆਂ ਤੂੰ।
ਮੈਂ ਪਾਣੀ ਲੈ ਕੇ ਆਣੀ, ਬਹਿ ਜਾ।
ਨਹੀਂ ਨਹੀਂ, ਪਾਣੀ ਨਹੀਂ ਪੀਣਾ ਦੀਦੀ, ਮੇਰੀ ਗੱਲ ਸੁਣ।
ਨਹੀਂ,
ਮੈਂ ਮੇਰੀ ਗੱਲ ਸੁਣ, ਮੁੰਡਾ ਬਾਹਰ ਖੜਾ ਆ, ਮੈਂ ਕਿਸੇ ਨਾਲ ਇੱਦਾਂ ਆਇਆ ਸੀ ਕੰਮ ਤੋਂ, ਮੈਂ ਇੱਧਰ ਨੂੰ ਸਿੱਧਾ ਹੀ ਆ ਗਿਆ। ਉਹ ਵੀ ਪ੍ਰਭ ਨੇ ਮੈਨੂੰ ਫੋਨ ਕੀਤਾ ਕਰਕੇ। ਠੀਕ ਆ।
ਬਹਿ ਜਾ, ਚਾਹ ਪਾਣੀ ਤਾਂ ਪੀ ਲੈ ਦੱਸ।
ਨਹੀਂ ਨਹੀਂ ਨਹੀਂ, ਮੈਂ ਜਾਣਾ ਆ, ਕੋਈ ਗੱਲ ਨਹੀਂ, ਤੁਸੀਂ ਸਾਰੋ ਆਪਣਾ, ਕੋਈ ਗੱਲ ਨਹੀਂ। ਠੀਕ ਆ, ਆਹੋ ਚੰਗਾ।
ਚੱਲ ਠੀਕ ਆ।
ਮੈਂ ਚੱਲਿਆ ਕੰਮ ਤੇ।
ਚਾਹ ਤਾਂ ਪੀ ਲਓ, ਮੈਂ ਚਾਹ ਦੇਣ ਲੱਗੀ ਸੀ।
ਚਾਹ ਨਹੀਂ ਮੈਂ ਪੀਣੀ, ਪੈਸੇ ਦੇ ਮੈਨੂੰ ਦੋ ਹਜ਼ਾਰ ਰੁਪਈਆ।
ਹਾਂ ਫੜੋ, ਦੋ ਹਜ਼ਾਰ ਤਾਂ ਹੈ ਨਹੀਂ, ਹਜ਼ਾਰ ਰੁਪਈਆ ਹੀ ਆ।
ਮੈਂ ਦੋ ਤੈਨੂੰ ਕਿਹਾ ਸੀਗਾ।
ਤੁਹਾਨੂੰ ਵੀ ਤਾਂ ਪਤਾ ਹੀ ਆ, ਉਹ ਕੁੜੀ ਦੀ ਫੀਸ ਦੇਣੀ ਆ, ਮੈਂ ਘਰ 'ਚ ਪੰਜ ਸੌ।
ਮੈਂ ਸਮਾਨ ਕੋਈ ਨਹੀਂ ਲੈ ਕੇ ਆਉਣਾ ਫਿਰ।
ਮੈਂ ਸਮਾਨ ਮੰਗਦੀ ਨਹੀਂ, ਆਪਣਾ ਹੀ ਤੂੰ ਸਾਰੀ ਜਾ, ਉਨਾ ਹੀ ਬਹੁਤ ਆ। ਹੁਣ ਏਦਾਂ ਸੁਣ ਲਓ ਮੇਰੀ ਗੱਲ, ਹੁਣ ਸ਼ਾਮ ਨੂੰ ਬੰਦਿਆਂ ਵਾਂਗੂ ਆਇਓ, ਹੁਣ ਪੀ ਕੇ ਨਾ।
ਅੱਗੇ ਮੈਂ ਬੰਦਿਆਂ ਵਾਂਗੂ ਨਹੀਂ ਆਉਂਦਾ।
ਨਹੀਂ, ਅੱਗੇ ਨਹੀਂ ਬੰਦਿਆਂ ਵਾਂਗੂ ਆਉਂਦੇ।
ਡਰਾਮਾ ਨਹੀਂ ਕਰਨਾ ਮੇਰੇ ਨਾਲ ਜਾਣ ਲੱਗੇ ਨਾ। ਕੁੰਡਾ ਲਾ ਲਾ।
ਲਾ ਲੈਨੀ ਮੈਂ ਕੁੰਡਾ, ਚੱਜ ਨਾ ਆਇਓ ਹੁਣ, ਪੀ ਪੂ ਕੇ ਨਾ ਆ ਜਿਓ ਡੱਫ ਕੇ। ਰੱਬ ਦੇਖੀ ਪੁੱਤ, ਦਰਵਾਜ਼ਾ ਖੜਕਦਾ, ਕੌਣ ਆਇਆ ਇੱਧਰ ਦੇ? ਇੱਕ ਮਿੰਟ ਰੱਬ ਜਾਈ ਪੁੱਤ,
ਹਾਂਜੀ। ਆਂਟੀ ਨਮਸਤੇ।
ਹੂੰ ਹੂੰ ਨਮਸਤੇ, ਕਿੱਦਾਂ ਪੁੱਤ?
ਹਾਂਜੀ ਵਧੀਆ।
ਆ
ਮੰਮਾ ਕਿੱਥੇ ਆ?
ਮੰਮਾ ਉੱਪਰ ਹੀ ਆ ਜਾਓ।
ਆ ਜਾਓ Sunita, ਉੱਪਰ ਹੀ ਆ, ਆ ਜਾਓ ਉੱਪਰ ਹੀ।
ਅੱਛਾ, ਉੱਪਰ ਹੀ।
ਰੱਬ ਉੱਪਰ ਆ ਜਾਓ।
ਉੱਪਰੇ ਬੈਠੇ ਆ ਅੱਜ।
ਕੀ ਕਰਨਾ Sunita, ਗਰਮੀ ਸੀਗੀ।
ਕਿੱਦਾਂ ਭੈਣਾ?
ਹਾਂ ਠੀਕ ਆ, ਹਾਂ ਵਧੀਆ, ਬਹਿ ਜਾਓ।
ਹੋਰ ਸੁਣਾ?
ਪਾਣੀ ਪਿਲਾਵਾਂ ਪਹਿਲਾਂ?
ਨਹੀਂ ਨਹੀਂ, ਬਸ ਬਸ, ਮੈਂ ਤਾਂ ਘਰੋਂ ਹੀ ਆਈ ਆ।
ਅੱਛਾ ਹਾਂ ਠੀਕ ਆ, ਵਧੀਆ।
ਹੋਰ ਕਿੱਦਾਂ?
ਬਸ ਉੱਪਰ ਮੈਂ ਤਾਂ ਬਹਿ ਗਈ, ਥੱਲੇ ਗਰਮੀ ਬਹੁਤ ਲੱਗਦੀ ਆ ਘੁੱਟ।
ਗਰਮੀ ਤਾਂ ਬਹੁਤ ਹੋਈ ਆ। ਹਾਂ
ਹਾਂ ਤਾਂ ਮੈਂ ਕੁੜੀ ਨੂੰ ਮੈਂ ਕਿਹਾ ਚੱਲ ਆਪਾਂ ਉੱਪਰ ਬਹਿੰਦੇ ਹਵਾ ਹਾਰੇ।
ਠੀਕ ਆ। ਹੋਰ ਸਕੂਲ ਨਹੀਂ ਗਈ ਕੁੜੀ ਅੱਜ?
ਹਾਂ ਠੀਕ ਆ, ਵਧੀਆ।
ਸਾਰੇ ਨਿਆਣੇ ਸਕੂਲ ਜਾਂਦੇ ਆ।
ਸਕੂਲ Sunita ਤੈਨੂੰ ਕੀ ਦੱਸਾਂ, ਕੁੜੀ ਦਾ ਨਾਂ ਕੱਟ ਦਿੱਤਾ ਸਕੂਲੋਂ, ਫੀਸਾਂ ਨਹੀਂ ਨਾ ਦੇ ਹੋਈਆਂ।
ਹੂੰ ਹੂੰ
ਹੁਣ ਤੁਹਾਨੂੰ ਪਤਾ ਹੀ ਆ, ਰੋਜ਼ ਤਾਂ ਪੀ ਕੇ ਡਰਾਮਾ ਕਰਦਾ ਇਹਦਾ ਪਿਓ। ਹੁਣ ਮੈਂ ਫੀਸਾਂ ਕਿੱਥੋਂ ਦੇਵਾਂ? ਜਿਹੜੀ ਕਮਾਉਂਦੇ ਆ ਉਹੀ ਤਾਂ ਪੀ ਕੇ ਆ ਜਾਂਦੇ ਆ।
ਰਾਤੀ ਵੀ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਸੀ, ਰੋਂਦੀ ਸੀ ਰਾਤੀ?
ਉਹ ਬਸ ਹੈ ਮੇਰੇ ਤੇ ਹੱਥ ਚੱਕਣ ਲੱਗ ਪੈਂਦੇ ਆ ਜਦੋਂ ਆ ਕੇ। ਫਿਰ ਕੁੜੀ ਤਾਂ ਇਹ ਚੀਕਾਂ ਮਾਰਦੀ ਸੀ, ਇਹ ਲੱਗ ਪੈਂਦੀ ਆ ਰੋਣ ਨਾ ਦੇਖ ਕੇ ਨਿਆਣਾ ਤੁਹਾਨੂੰ ਪਤਾ ਡਰੇ ਹੀ ਜਾਂਦਾ ਆ। ਹੁਣ ਕੀ ਕਰੀਏ, ਹੁਣ ਮੈਂ ਕਿੱਥੇ ਨੂੰ ਜਾਵਾਂ?
ਹੂੰ
ਸਵੇਰ ਦਾ ਆਟਾ ਵੀ ਮੁੱਕਿਆ ਸੀ ਕੱਲ, ਸਾਰਾ ਦਿਨ ਕੱਲ ਅਸੀਂ ਭੁੱਖੀਆਂ ਰਹੀਆਂ। ਹਾਰ ਕੇ ਫਿਰ ਇਹਨੇ ਮਾਮੇ ਆਪਣੇ ਨੂੰ ਫੋਨ ਕੀਤਾ, ਉਹ ਦੋ ਹਜ਼ਾਰ ਰੁਪਈਆ ਵਿਚਾਰਾ ਦੇ ਕੇ ਗਿਆ।
ਹੂੰ ਪਹਿਲਾਂ ਮੈਂ ਰਾਤੀ ਆਉਣ ਲੱਗੀ ਸੀ, ਮੈਂ ਕਿਹਾ ਕੀ ਹੋਇਆ ਪਤਾ ਨਹੀਂ, ਮੈਂ ਜਾ ਕੇ ਆ। ਫਿਰ ਮੈਂ ਕਿਹਾ ਨਹੀਂ, ਭਾਜੀ ਨੇ ਪੀਤੀ ਉਹ ਹੋਣੀ ਹੈ, ਮੈਂ ਤਾਂ ਨਹੀਂ ਆਈ ਰਾਤੀ।
ਅੱਛਾ ਅੱਛਾ, ਉਹ ਫਿਰ ਤੁਹਾਨੂੰ ਪਤਾ ਹੀ ਆ, ਰੋਜ਼ ਤਾਂ ਹਨਾ ਬੋਲਦੇ ਆ ਪੀ ਕੇ, ਫਿਰ ਹੁਣ ਕਾਹਨੂੰ ਫਿਰ ਕਿਸੇ ਨੂੰ ਵੀ ਆਪਾਂ ਵਿੱਚ ਬੁਰੇ ਬਣਾਉਣਾ, ਤਾਂ ਹੀ ਤਾਂ ਹੁਣ ਝੱਲੀ ਜਾਈ ਤੇ ਕੀ ਕਰੀਏ, ਟਾਈਮ ਪਾਸ ਕਰਨਾ ਆ, ਕਰੀ ਜਾਂਦੇ ਆ।
ਹੂੰ ਉਹ ਤਾਂ ਹੁਣ ਜਰੀ ਜਾਂਦੇ ਵੀ।
ਹੁਣ ਫਿਰ ਹੁਣ ਭਰਾ ਆਇਆ ਸੀ ਮੇਰਾ, ਉਹ ਦੇ ਗਿਆ ਸੀ। ਫਿਰ ਮੈਂ ਤਾਂ ਪੰਜ ਸੌ ਰੁਪਈਆ ਦੇਣ ਗਈ ਸੀ ਵੀ ਚੱਲ ਪੰਜ ਸੌ ਰੁਪਈਆ ਮੈਂ ਉੱਥੇ ਦੇ ਦੇਣੀ, ਪੰਜ ਕੁ ਸੌ ਦਾ ਮੈਂ ਕਿਹਾ ਮੈਂ ਸੌਦਾ ਪਵਾ ਲੈਂਦੀ ਹਾਂ।
ਅੱਛਾ।
ਆਰਤੀ ਲੜ ਪੈ, ਦੋ ਹਜ਼ਾਰ ਭਰਾ ਤੋਂ ਮੰਗਾ ਕੇ ਦੇ, ਆਖੇ ਮੈਂ ਠੇਕੇ ਤੇ ਦੇਣਾ, ਆਧਾਰ ਕੀਤਾ ਆ।
ਹੂੰ ਅੱਛਾ।
ਕੁੜੀ ਵਿਚਾਰੀ ਨੇ ਮਾਮੇ ਆਪਣੇ ਨੂੰ ਫੋਨ ਕੀਤਾ, ਫਿਰ ਉਹ ਦੋ ਹਜ਼ਾਰ ਜਦੀ ਦੇ ਗਿਆ ਵਿਚਾਰਾ। ਫਿਰ ਇਹਨੇ ਤਾਂ ਇਹ ਕਿਹਾ ਮੈਂ ਮਾਮੂ ਫੀਸ ਦੇਣੀ, ਜਦ ਫਿਰ ਮੈਂ ਉਹਨੂੰ ਦੱਸਿਆ, ਫਿਰ ਹੁਣ ਉਹ ਵੀ ਕੀ ਕਵੇ, ਬੋਲਿਆ ਨਹੀਂ ਵਿਚਾਰਾ, ਚਲਾ ਗਿਆ। ਹਾਰ ਕੇ ਮੈਂ ਹਜ਼ਾਰ ਰੁਪਈਆ ਫਿਰ ਮੱਥੇ ਮਾਰਿਆ ਵੀ ਦੇ ਦੇ ਠੇਕੇ ਤੇ, ਮੈਂ ਤਾਂ ਹਜ਼ਾਰ ਹੀ ਮੈਂ ਕਿਹਾ ਦੇਣਾ। ਮੈਂ ਕਿਹਾ ਪੰਜ ਕੁ ਸੌ ਦਾ ਮੈਂ ਰਾਸ਼ਨ ਲਿਆਉਂਗੀ, ਚੱਲ ਪੰਜ ਸੌ ਰੁਪਈਆ ਮੈਂ ਸਕੂਲੇ ਦੇ ਦੂੰਗੀ। ਸਕੂਲ ਵਾਲੇ ਮੰਨੇ ਨਹੀਂ, ਕਹਿੰਦੇ ਅਸੀਂ ਪੰਜ ਸੌ ਰੁਪਈਆ ਨਹੀਂ ਲੈਣਾ, ਵੀ ਫੀਸ ਪੂਰੀ ਦੇਵੋ।
ਜੇ ਕੰਮ ਦੀ ਜ਼ਰੂਰਤ ਤਾਂ ਫਿਰ ਸਾਡੇ ਘਰੇ ਕੰਮ ਕਰ ਲਿਆ ਕਰੋ ਤੁਸੀਂ ਝਾੜੂ ਪੋਚੇ ਦਾ।
ਲੈ ਹੋਰ ਮੈਨੂੰ Sunita ਕੀ ਚਾਹੀਦਾ ਆ, ਵਧੀਆ ਆ ਫਿਰ ਮੈਨੂੰ ਦੱਸ।
ਹੂੰ ਸਾਡੇ ਵੀ ਕੰਮ ਵਾਲੀ ਹਟ ਗਈ ਆ, ਦੋ ਤਿੰਨ ਦਿਨ ਹੋ ਗਏ, ਫਿਰ ਮੈਂ ਤਾਂ ਆਪ ਲੱਭਦੀ ਸੀਗੀ।
ਅੱਛਾ ਕੋਈ ਨਹੀਂ, ਮੈਂ ਕਰ ਲਿਆ ਕਰੂੰਗੀ Sunita.
ਹੂੰ ਆਹੋ, ਹਜ਼ਾਰ ਰੁਪਈਆ ਮਿਲਿਆ ਕਰੂਗਾ, ਝਾੜੂ ਪੋਚਾ ਸਵੇਰੇ ਸ਼ਾਮ ਤੇ ਭਾਂਡੇ ਚੱਕਦੇ ਸਵੇਰੇ ਸ਼ਾਮੀ।
ਅੱਛਾ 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 Sunita, ਇੱਦਾਂ ਆ ਜੇ ਸ਼ਾਮ ਨੂੰ ਜਿੱਦਾਂ ਹਨਾ ਕਈ ਵਾਰੀ ਫਿਰ ਜਲਦੀ ਆ ਜਾਂਦੇ ਆ।
ਫਿਰ ਉਹ ਪਹਿਲਾਂ ਕਰਕੇ ਆ ਗਈ ਜਾਂ ਨਾ ਕੀਤਾ ਸ਼ਾਮ ਨੂੰ, ਸਵੇਰ ਨੂੰ ਕਰ ਗਈ। ਉੱਦਾਂ ਸਵੇਰੇ ਸ਼ਾਮ ਕਰਨਾ ਆ, ਜਿੱਦਣ ਭਾਜੀ ਪਹਿਲਾਂ ਆ ਗਏ ਫਿਰ ਪਹਿਲਾਂ ਆ ਗਏ ਤੁਸੀਂ।
ਅੱਛਾ ਅੱਛਾ, ਆਹੋ ਮੈਂ ਕਿਹਾ ਤੁਹਾਨੂੰ ਆਦਤ ਦਾ ਪਤਾ ਹੀ ਆ, ਹੁਣ ਜਾਣ ਲੱਗੇ ਵੀ ਕੁੰਡਾ ਲਾ ਲਾ ਅੰਦਰੋਂ ਨਿਕਲ ਨਹੀਂ ਦਿੰਦਾ ਕਿਸੇ ਪਾਸੇ, ਕੀ ਕਰਾਂ, ਜਾਣ ਨਹੀਂ ਦਿੰਦੇ।
ਹੂੰ
ਮੈਂ ਹੁਣ
ਹੁਣ ਵਾਹ ਪਿਆ ਆ, ਕੀ ਕਰਨਾ ਆ ਦੀਦੀ।
ਟਾਈਮ ਤਾਂ ਪਾਸ ਕਰਨਾ ਹੀ ਆ ਹੁਣ Sunita, ਕੀ ਕਰੀਏ ਹਨਾ।
ਹੂੰ
ਮੈਂ ਇੱਦਾਂ ਕਰਦੀ ਆ, ਮੈਂ ਅੱਜ ਤੋਂ ਹੀ ਆ ਜਾਂਦੀ ਆ ਫਿਰ ਤੁਹਾਡੇ ਕੰਮ ਤੇ,
ਦੇਖ ਲਓ, ਮੇਰੇ ਨਾਲੇ ਚੱਲ ਪਓ ਹੁਣੇ ਤੁਸੀਂ।
ਫਿਰ ਇੱਦਾਂ ਕਰ ਲੈਂਦੇ ਆ।
ਹੂੰ
ਆਹੋ ਫਿਰ ਮੈਂ ਨਾਲ ਹੈ ਨਾ ਤੁਹਾਡੇ ਚੱਲ ਪੈਂਦੀ ਆ।
ਹੂੰ ਚਲੋ ਆ ਜਾਓ।
ਹੈਂ ਠੀਕ ਆ, ਇੱਦਾਂ ਕਰ ਫਿਰ ਜਾ। ਇਹ ਪ੍ਰਭ ਤੂੰ ਘਰੇ ਰਹੂੰਗੀ ਪੁੱਤ?
ਨਹੀਂ ਮੰਮੀ, ਮੈਂ ਵੀ ਤੁਹਾਡੇ ਨਾਲ ਚੱਲਦੀ, ਤੁਸੀਂ ਝਾੜੂ ਪੋਚੇ ਦਾ ਕਰ ਲਓ, ਮੈਂ ਭਾਂਡੇ ਦਾ ਕਰ ਲੂੰਗੀ।
ਪੁੱਤ ਤੂੰ ਬਣ ਜੂਗੀ। ਚੱਲ ਫਿਰ Sunita ਏਦਾਂ ਕਰ, ਤੁਸੀਂ ਚੱਲੋ, ਮੈਂ ਜੰਦੇ ਜੰਦੇ ਕੁੰਡੇ ਲਾ ਕੇ ਆਈ ਹੈਂ।
ਚਲੋ ਮੈਂ ਚੱਲਦੀ, ਆ ਜਿਓ ਫਿਰ। ਠੀਕ ਆ, ਠੀਕ।
ਆਹੋ ਪ੍ਰਭ, ਸਮਾਨ ਸਾਰਾ ਸੈੱਟ ਆ, ਉੱਧਰ ਪਿਆ ਹੈ ਨਾ, ਕੱਪੜੇ ਲਾ ਲਏ ਸੀ?
ਹਾਂਜੀ ਹਾਂਜੀ
ਚੱਲ ਆ ਜਾ ਮੇਰਾ ਪੁੱਤ, ਮੈਂ ਜੰਦੇ ਜੁੰਦੇ ਲਾ ਕੇ ਆਪਾਂ ਚੱਲਦੇ ਆਂ। ਤੂੰ ਏਦਾਂ ਕਰ, ਆਹ ਕੜਾਈਏ 'ਚ ਮੇਰਾ ਪੁੱਤ ਭਾਂਡੇ ਪਾ ਕੇ ਇੱਥੇ ਇੱਥੇ ਨੂੰ ਢੱਕ ਦੇ, ਕੜਾਈਏ ਮੂੰਹ ਮਾਰਦੇ, ਮੈਂ ਜੰਦੇ ਲਾ ਦੇਵਾਂ। ਅੱਛਾ ਪ੍ਰਭ, ਜੰਦੇ ਕਿੱਥੇ ਪੁੱਤ?
ਹਾਂਜੀ ਮੰਮਾ, ਮੈਂ ਢੱਕਤਾ।
ਠੀਕ ਆ ਮੇਰੇ ਪੁੱਤ।
ਹਾਂਜੀ,
ਪੁੱਤ ਬਾਹਰਲਾ ਲਾ ਦਿੰਦੇ ਆ, ਏਦੀ ਕੁੰਡੇ ਲਾ ਦਿੰਦੇ ਆ ਹਨਾ, ਬਾਹਰਲਾ ਜੰਦਾ ਲਾ ਦਿੰਦੇ ਆ। ਪੁੱਤ ਤਾਲਾ ਲੈ ਕੇ ਆ, ਕਿੱਥੇ ਆ?
ਆ ਚੱਲ ਚਾਬੀ।
ਏਦੀ ਲੱਗ ਜਾਣਾ ਕੁੱਟ ਕੇ, ਚਾਬੀ ਚੱਕ ਲਿਆ ਤੂੰ, ਜਲਦੀ ਆ ਜਾ। ਚੱਲ ਆ ਜਾ। ਚਲ
ਹਾਂਜੀ, ਪਹੁੰਚ ਗਿਆ।
ਹਾਂਜੀ ਹਾਂਜੀ, ਮੈਂ ਕਿਹਾ ਜ਼ਿਆਦਾ ਟਾਈਮ ਤਾਂ ਨਹੀਂ ਲਾਤਾ ਸੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾ।
ਠੀਕ ਹੈ, ਹਾਂਜੀ ਦੱਸ ਦਿਓ। ਜੁੱਤੀ ਬਾਹਰ।
ਬੈਠ ਜਾ ਭੈਣ, ਬਹਿ ਜਾ ਪੁੱਤ। ਪਾਣੀ ਲਿਆਵਾਂ ਪਹਿਲਾਂ?
ਨਹੀਂ ਬਸ ਕੋਈ ਨਹੀਂ, ਪਾਣੀ ਪੀ ਕੇ ਆਏ ਸੀ ਘਰੋਂ। ਤੁਸੀਂ ਕੰਮ ਦੱਸ ਦਿਓ ਸਾਨੂੰ, ਸਮਝਾ ਦਿਓ।
ਅੱਛਾ, ਆ ਜਾਓ ਇੱਧਰ।
ਮੰਮਾ, ਮੈਂ ਤੁਹਾਡੇ ਨਾਲ ਭਾਂਡੇ ਧਵਾ ਦੇਵਾਂ?
ਹਾਂਜੀ। ਨਹੀਂ ਪੁੱਤ, ਮੈਂ ਆਪੇ ਧੋ ਲੈਣੇ, ਤੂੰ ਬਹਿ ਜਾ ਇੱਥੇ, ਬਹਿ ਜਾ ਮੇਰੇ ਪੁੱਤ, ਤੂੰ ਬਹਿ ਜਾ, ਗਰਮੀ ਆ ਨਾ।
ਪੁੱਤ ਬਹਿ ਜਾ ਤੂੰ, ਗਰਮੀ ਬਹੁਤ ਆ, ਮੰਮਾ ਨੇ ਕਰ ਲੈਣਾ।
ਹਾਂਜੀ।
ਭੈਣ ਲੱਗ ਗਏ ਪੋਚੇ?
ਹਾਂਜੀ, ਲੱਗ ਗਿਆ ਮੈਨੂੰ।
ਭਾਂਡੇ ਪਏ ਆ, ਉਹ ਧੋ ਦੋ ਹੁਣ ਤੁਸੀਂ।
ਠੀਕ ਆ, ਠੀਕ ਆ।
ਬੇਟੀ ਨੇ ਕੁਛ ਖਾਣਾ ਤਾਂ ਨਹੀਂ ਬਣਾਵਾਂ ਕੁਛ ਖਾਣ ਨੂੰ?
ਨਹੀਂ ਨਹੀਂ, ਬਸ ਰੋਟੀ ਖਾ ਖਾ ਲਈ ਸੀਗੀ।
ਅੱਛਾ ਠੀਕ।
ਹਾਂਜੀ। ਚਲੋ Sunita.
ਹੋ ਗਿਆ ਭੈਣ ਕੰਮ ਸਾਰਾ?
ਹਾਂ, ਮੈਂ ਸਾਰਾ ਕੰਮ ਕਰ ਦਿੱਤਾ। ਤੁਹਾਨੂੰ ਕੰਮ ਪਸੰਦ ਆ ਗਿਆ?
ਹੂੰ, ਬਹੁਤ ਸੋਹਣਾ ਕੰਮ ਤਾਂ ਮੈਨੂੰ ਵਧੀਆ ਪਸੰਦ ਆ ਗਿਆ। ਠੀਕ ਆ।
ਠੀਕ ਆ, ਫਿਰ ਮੈਂ ਆ ਜਾਇਆ ਕਰਾਂ ਸਵੇਰ ਤੋਂ?
ਹਾਂ, ਕੋਈ ਨਹੀਂ, ਜ਼ਰੂਰ।
ਠੀਕ ਆ, ਚਲੋ ਠੀਕ ਆ ਫਿਰ, ਹੈਂ ਚੱਲਦੇ ਹਾਂ ਅਸੀਂ।